ਮੇਥੋਂ ਕੰਪਨੀ ਚਲਾਈ ਸੀ ਸਟਾਰ ਲਾਈਫ ਜਿਹਦੇ ਵਿੱਚ ਉਸਨੇ ਸਾਡੇ ਨਾਲ ਵਾਦਾ ਕੀਤਾ ਸੀ ਕਿ ਤੁਸੀਂ ਇਹਦੇ ਵਿੱਚ ਪੇਮੈਂਟ ਲਓ ਤਾਂ ਮੈਂ ਸਾਨੂੰ 3 ਗੁਣਾ 10 ਮਹੀਨਿਆਂ ਦੇ ਵਿੱਚ ਪੇਮੈਂਟ ਦੇਣਾ 10000 ਤੋਂ ਸਟਾਰਟ ਕਰਿਆ ਫਿਰ 20 ਲਾਇਆ 50 ਲਾਇਆ ਕੁੱਲ ਮਿਲਾ ਕੇ ਸਾਡੇ ਸਮਾਨੇ ਏਰੀਆ ਦੇ ਵਿੱਚੋਂ ਜਾਂ ਨੇੜੇ-ਨੇੜੇ ਦੇ ਸਾਰੇ ਏਰੀਆ ਦੇ ਵਿੱਚੋਂ 10 ਟਨ ਅਸੀਂ ਲੱਗਿਆ ਹੋਇਆ ਤੇ ਅੱਜੋ ਐਮਡੀ ਸਾਡਾ ਨਾਮ ਦਾ ਫੋਨ ਚੱਕਦਾ ਨਾ ਸਾਨੂੰ ਕੋਈ ਰਿਪਲਾਈ ਦੇ ਰਿਹਾ ਉਹ ਸਮਾਨੇ ਦੇ ਵਿੱਚੋਂ ਫਰਾਗ ਅਗਰ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ ਸਾਡੇ ਨਾਲ ਬਹੁਤ ਸਾਰੇ ਸਾਡੇ ਦੋਸਤ ਨੇ ਜੋ ਜਦੋਂ ਬੰਦੇ ਨੇ ਸਾਡੇ ਨਾਲ ਤੁਹਾਨੂੰ ਤਿਆਰ ਨੇ ਤੇ ਸਾਨੂੰ ਇਨਸਾਫ ਚਾਹੀਦਾ ਮੈਨੂੰ ਦਾ ਸਾਡੇ ਇਨਸਾਫ ਦਾ ਹਾਂਜੀ ਭਾਈ ਅੱਜ ਤੁਸੀਂ ਪਟਿਆਲੇ ਆਏ ਹੋ ਮਤਲਬ ਕਿਸ ਤੇ ਆਏ ਸਰ ਅਸੀਂ ਸਾਡਾ ਸਮਾਨੇ ਤੋਂ ਇੱਕ ਦੋਸਤ ਸੀਗਾ ਵੈਸੇ ਪਹਿਲਾਂ ਦਾ ਉਹਨੇ ਕੋਈ ਕੰਪਨੀ ਚਲਾਈ ਸੀ ਸਟਾਰ ਲਾਈਫ ਜਿਹਦੇ ਵਿੱਚ ਉਸਨੇ ਸਾਡੇ ਨਾਲ ਵਾਦਾ ਕੀਤਾ ਸੀ ਵੀ ਤੁਸੀਂ ਇਹਦੇ ਵਿੱਚ ਪੇਮੈਂਟ ਲਓ ਤਾਂ ਮੈਂ ਤੁਹਾਨੂੰ 3 ਗੁਣਾ 10 ਮਹੀਨੇ ਦੇ ਵਿੱਚ ਪੇਮੈਂਟ ਦਿਆਂ ਤੇ ਉਸਨੇ ਪੇਮੈਂਟ ਦੇ ਪੇਮੈਂਟ ਸਾਡੇ ਤੋਂ ਲਈ ਤੇ ਨਾਲ ਸਾਡੇ ਨਾਲ ਕੋਟ ਦਾ ਐਗਰੀਮੈਂਟ ਵੀ ਕੀਤਾ ਚੈੱਕ ਵੀ ਦਿੱਤੇ ਸਾਨੂੰ ਵਿਸ਼ਵਾਸ ਦਿਵਾਇਆ ਪੂਰਾ ਵੀ ਤੁਹਾਡੀ ਪੇਮੈਂਟ ਨਹੀਂ ਮਰੇਗੀ ਪਰ ਅਸੀਂ ਨੇ ਸ਼ੁਰੂਆਤ ਦੇ ਵਿੱਚ 10000 ਤੋਂ ਸਟਾਰਟ ਕਰਿਆ ਫਿਰ 20 ਲਾਇਆ 50 ਲਾਇਆ ਲੱਖਾਂ ਤੋਂ ਲੱਖਾਂ ਦੇ ਵਿੱਚ ਗੱਲ ਫੈਲ ਗਈ ਕੁੱਲ ਮਿਲਾ ਕੇ ਸਾਡੇ ਸਮਾਨੇ ਏਰੀਆ ਦੇ ਵਿੱਚੋਂ ਜਾਂ ਨੇੜੇ ਦੇੜੇ ਦੇ ਸਾਰੇ ਏਰੀਆ ਦੇ ਵਿੱਚੋਂ 10 ਕਰੋੜ ਰੁਪਏ ਲੱਗਿਆ ਹੋਇਆ ਤੇ ਅੱਜ ਉਹ ਐਮ ਡੀ ਸਾਡਾ ਨਾਂ ਦਾ ਫੋਨ ਚੱਕਦਾ ਨਾ ਸਾਨੂੰ ਕੋਈ ਰਿਪਲਾਈ ਦੇ ਰਿਹਾ ਉਹ ਸਮਾਨੇ ਦੇ ਵਿੱਚੋਂ ਫਰਾਰ ਹੈ ਤੁਹਾਨੂੰ ਪਹਿਲਾਂ ਵੀ ਕਦੇ ਪੇਮੈਂਟ ਦਿੱਤੀ ਉਹਨਾਂ ਨੇ ਕੋਈ ਡਬਲ ਕਰਕੇ ਸਰ ਪਹਿਲਾਂ तकरीबन 3 ਕੁ ਮਹੀਨੇ ਉਹ ਦਿੰਦਾ ਰਿਹਾ ਸਾਡੇ ਨੇੜੇ ਦੇਡੇ ਦੇ ਇਲਾਕੇ ਦੇ ਵਿੱਚ ਸਾਨੂੰ ਸਾਡੇ ਦੋਸਤਾਂ ਨੇ ਕਿਹਾ ਵੀ ਆ ਟੈਲ ਸਿੰਘ ਦਾ ਵੀ ਕਾਲ ਆਈ ਐਮਡੀ ਸਾਹਿਬ ਦੀ ਵੀ ਤੁਸੀਂ ਮੇਰੇ ਨਾਲ ਕੰਮ ਕਰੋ ਕਿਉਂਕਿ ਉਹ ਸਾਨੂੰ ਪਹਿਲਾਂ तकरीबन ਜਾਣਦਾ ਸੀ ਪਹਿਲਾਂ ਵੀ ਅਸੀਂ ਇੱਕ ਦੋ ਵਾਰ ਮਿਲਿਆ ਤਾਂ ਉਹਨੇ ਕਿਹਾ ਵੀ ਤੁਸੀਂ ਮੇਰੇ ਨਾਲ ਕੰਮ ਕਰੋ ਤਾਂ ਸਰ ਅਸੀਂ ਉਹਨੂੰ ਮਨਾ ਕਰਤਾ 3 ਮਹੀਨੇ ਅਸੀਂ ਉਹਨੂੰ ਕੋ ਮਤਲਬ ਕੋਈ ਜਵਾਬ ਨਹੀਂ ਦਿੱਤਾ ਅਸੀਂ ਆਪਣੇ ਘਰ ਫ੍ਰੀ ਬੈਠੇ ਰਹੇ ਤਾਂ ਜਦੋਂ ਸਾਨੂੰ ਆਲੇ ਦਾਲੋਂ ਪਿੰਡਾਂ ਦੇ ਵਿੱਚ ਕਾਲ ਆਉਣ ਲੱਗ ਗਿਆ ਵੀ ਸਮਾਨੇ ਤੋਂ ਕੋਈ ਬੰਦਾ ਕੰਮ ਕਰਾਉ ਉਹ ਵੀ ਪੇਮੈਂਟ ਦੇ ਰਿਹਾ ਵੀ ਲਗਾਤਾਰ ਤਾ ਸਾਨੂੰ ਥੋੜਾ ਜਿਹਾ ਵਿਸ਼ਵਾਸ ਬਣਿਆ ਵੀ ਯਾਰ ਕੋਈ ਬੰਦਾ ਵੀ ਠੱਗੀ ਇਤਨੀ ਨਹੀਂ ਮਾਰ ਸਕਦਾ ਵੀ ਆਪਣਾ ਲੋਕਲ ਬੰਦਾ ਤਾਂ ਅਸੀਂ ਉਸ ਤੇ ਵਿਸ਼ਵਾਸ ਕਰਕੇ ਕੰਮ ਸਟਾਰਟ ਕਰਿਆ ਦੋ ਤੋਂ 2 ਮਹੀਨੇ ਦਾ ਸਾਰ ਉਸਨੇ ਸਾਡਾ ਪਿਓਟ ਪਾਇਆ ਉਹ ਵੀ ਫੋਨ ਫੋਨ ਕਰਕੇ ਪਵਾ ਲੈਂਦੇ ਸੀ ਪਰ ਮਤਲਬ ਆਪਣੇ ਆਪ ਨਹੀਂ ਪਾਇਆ ਤਾਂ ਹੁਣ 3 ਮਹੀਨੇ ਤੋਂ ਬਾਅਦ ਲਗਾਤਾਰ 15 ਗ੍ਰ ਪੇਮੈਂਟ ਦੇਣ ਤੋਂ ਬਾਅਦ ਸਾਰ ਉਸਨੇ ਸਾਰਾ ਸਿਸਟਮ ਆ ਜਿਹੜਾ ক্লোਜ਼ ਕਰਤਾ ਤੇ ਬੰਦ ਕਰਤਾ ਭਾਈ ਤੁਸੀਂ ਕਦੇ ਦੇਖਿਆ ਕਿ ਤੁਹਾਡਾ ਪੈਸਾ ਅਮਾਉਂਟ ਕਿੱਥੇ ਲੱਗਦੀ ਹੈ ਮਤਲਬ ਕਿਵੇਂ ਇਨਵੈਸਟ ਕਰਦਾ ਸੀ ਸਰ ਟੈਲ ਸਿੰਘ ਸਾਨੂੰ ਕਹਿੰਦਾ ਸੀ ਕਿ ਮੈਂ ਟਰੇਡਿੰਗ ਕਰਦਾ অনলাইন তা ਸਾਨੂੰ ਸਰ ਵਿਸ਼ਵਾਸ ਨਹੀਂ ਸੀਗਾ ਵੀ ਯਾਰ ਨਹੀਂ ਵੀ ਇਹ ਨਹੀਂ ਹੋ ਸਕਦਾ ਪਰ ਉਸਨੇ ਸਾਡਾ ਵਿਸ਼ਵਾਸ ਜਿੱਤਿਆ ਸਾਨੂੰ ਐਗਰੀਮੈਂਟ ਦਿੱਤਾ ਸਾਨੂੰ ਚੈੱਕ ਦਿੱਤੇ ਜਿਸ ਕਰਕੇ ਸਾਡਾ ਵਿਸ਼ਵਾਸ ਵਣਿਆ ਵੀ ਤੁਹਾਡੀ ਪੇਮੈਂਟ ਅਗਰ ਮੇਰੇ ਤੋਂ ਖਤਮ ਵੀ ਹੋ ਜਾਂਦੀ ਹੈ ਤਾਂ ਮੈਂ ਤੁਹਾਡੀ ਪੇਮੈਂਟ ਵਾਪਸ ਦੇਾਂਗਾ ਜਿੱਥੋਂ ਮਰਜੀ ਦੇਾਂ ਟੋਟਲ ਪੇਮੈਂਟ ਕਿੰਨੀ ਹੈ ਤੁਹਾਡੀ ਟੋਟਲ ਪੇਮੈਂਟ ਸਰ 40 ਲੱਖ ਤੋਂ ਪਲੱਸ ਹੈ ਅਗਰ ਮੇਰੀ ਮੇਰੀ ਟੀਮ ਦੀ ਗੱਲ ਕਰਾਂ ਅਗਰ ਟੋਟਲ ਟੋਟਲ ਪੂਰੀ ਕੰਪਨੀ ਦੀ ਗੱਲ ਕਰਾਂ 10 ਕਰੋੜ ਤੋਂ ਪਲੱਸ ਹੈ 10 ਕਰੋੜ ਇਸ ਖਿਲਾਫ ਤੁਸੀਂ ਕਿਸੇ ਦਰਖਾਸਤ ਵੀ ਦਿੱਤੀ ਕਿਤੇ ਸਰ ਅਸੀਂ ਮਾਨਯੋਗ ਐਸਐਸਟੀ ਸਾਹਿਬ ਨੂੰ ਦਰਖਾਸਤ ਦੇ ਚੁੱਕੇ ਹਾਂ ਤੇ ਇਹ ਤੁਹਾਡੇ ਸਾਹਮਣੇ ਆ ਅਸੀਂ ਅੱਜ ਉਹਨਾਂ ਨੂੰ ਦਰਖਾਸਤ ਦੇ ਕੇ ਆ ਵੀ ਸਾਨੂੰ ਇਨਸਾਫ ਦਿਲਾਇਆ ਜਾਵੇ ਤਾਂ ਸਰ ਅਗਰ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ ਸਾਡੇ ਨਾਲ ਬਹੁਤ ਸਾਰੇ ਸਾਡੇ ਦੋਸਤ ਨੇ ਜੋ ਜਥੇਬੰਦੀਆਂ ਦੇ ਸਾਡੇ ਨਾਲ ਤੁਰਨ ਨੂੰ ਤਿਆਰ ਨੇ ਤੇ ਸਾਨੂੰ ਇਨਸਾਫ ਚਾਹੀਦਾ ਮੇਰਾ ਮੁੱਦਾ ਸਾਡੇ ਇਨਸਾਫ ਦਾ ਹੀ ਆਨ ਵਾਲਾ ਕੀ ਹੋਏਗਾ ਅਗਲਾ ਸਟੈਪ ਕੀ ਹੋਏਗਾ ਅਗਲਾ ਸਟੈਪ ਸਰ ਸਾਡੇ ਧਰਨੇ ਵਗੈਰਾ ਲੱਗਣਗੇ ਤੇ ਅਸੀਂ ਧਰਨੇ ਲਾਵਾਂਗੇ ਸਾਰਾ ਸਾਨੂੰ ਇਨਸਾਫ ਚਾਹੀਦਾ ਜੋ ਮਰਜ਼ੀ ਸਾਨੂੰ ਕਰਨਾ ਪਵੇ ਅਸੀਂ ਜਿੱਥੇ ਤੱਕ ਜਾਣਾ ਪਿਆ ਅਸੀਂ ਜਾਵਾਂਗੇ